ਇੱਕ ਝੋਨੇ ਤੋਂ ਬਿਨਾਂ ਕੁਛ ਹੀ ਬੀਜਾ ਜੀ।
ਤੁਸੀਂ ਚੀਜ਼ ਹੁੰਦੀ ਹੈ। ਹਾਂਜੀ। ਹੁਣ ਵਾਲਿਆਂ ਨੂੰ ਮੈਨੂੰ ਲੱਗਦਾ ਬੀਂਡੀ ਦਾ ਵੀ ਨਹੀਂ ਪਤਾ।
ਨਾ ਜੀ।
ਤੇ
ਹੁਣ ਵਾਲਿਆਂ ਦਾ ਪਤਾ ਹੀ ਨਹੀਂ ਵਿਚਾਰਿਆਂ ਨੂੰ ਫਲਾ ਕੀ ਚੀਜ਼ ਹੁੰਦੀ ਸੀ।
ਫਲਾ ਕੀ, ਹੁਣ ਵਾਲਿਆਂ ਨੂੰ ਤੰਗੜ ਦਾ ਵੀ ਨਹੀਂ ਪਤਾ ਹੋਣਾ।
ਹਾਂਜੀ, ਹਾਂਜੀ।
ਹੈਨਾ? ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜੇ ਹਾਂ ਅੱਜ pind ਮਾਈਸਰਖਾਨਾ ਦੇ ਖੇਤਾਂ ਦੇ ਵਿੱਚ। ਤੁਹਾਡੇ ਨਾਲ ਇੱਕ ਗੱਲ ਦੀ ਸਾਂਝ ਪਵਾਉਣੀ ਹੈ। ਸਾਂਝ ਇਸ ਗੱਲ ਦੀ ਕਿ ਜਿਹੜੀਆਂ ਗੱਲਾਂ ਅਸੀਂ ਸੋਚਦੇ ਹਾਂ ਕਿ ਸਾਡੀ ਖੇਤੀ ਦਾ ਜਿਹੜਾ ਮਾਡਲ ਮੁਹਾਂਦਰਾ ਕੀ ਹੋਣਾ ਚਾਹੀਦਾ ਹੈ, ਖੇਤੀ ਦਾ ਮਾਡਲ ਕੀ ਹੋਣਾ ਚਾਹੀਦਾ, ਸਾਡੀ ਜਿਹੜੀ ਹੁਣ ਵਾਲੀ ਜਨਰੇਸ਼ਨ ਹੈਗੀ, ਜਿਹੜੀ ਆਹ ਪੀੜ੍ਹੀ ਹੈਗੀ, ਅੱਜ ਦੀ ਪੀੜ੍ਹੀ, ਜੇ ਅਸੀਂ ਤੀਜੀ ਪੀੜ੍ਹੀ ਦੀ ਗੱਲ ਕਰੀਏ ਤਾਂ ਜਿਹੜੀ ਜਿਸ ਤਰ੍ਹਾਂ ਦੀ ਖੇਤੀ ਉਦੋਂ ਹੁੰਦੀ ਹੁੰਦੀ ਸੀ, ਤੇ ਅਸੀਂ ਰਸਤਿਓਂ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਇੱਕ ਬਾਪੂ ਉੱਠ ਦੇ ਨਾਲ ਹੈ ਜਿਹੜਾ ਬਾਜਰੇ ਦੀ ਬਿਜਾਈ ਕਰ ਰਿਹਾ, ਗੁਆਰੇ ਦੀ ਬਿਜਾਈ ਕਰ ਰਿਹਾ। ਤਾਂ ਇਹ ਚੀਜ਼ਾਂ ਨਦਾਰਦ ਹੋ ਗਈਆਂ ਸਾਡੇ ਤੋਂ, ਅਸੀਂ ਇਹਨਾਂ ਤੋਂ ਬਹੁਤ ਸਾਰਾ ਵਿਸਰ ਗਏ ਹਾਂ ਤੇ ਅਸੀਂ ਸਾਂਝ ਵੀ ਪਾਉਂਦੇ ਹਾਂ। ਪਰ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਇਹ ਗੱਲਾਂ ਨੂੰ ਤਾਂ ਕਰਕੇ ਸਾਨੂੰ ਸਾਂਭਣ ਦੀ ਲੋੜ ਹੈ, ਇਹ ਸਾਡੀਆਂ ਯਾਦਾਂ ਬਣ ਕੇ ਰਹਿ ਜਾਣੀਆਂ। ਆਉਣ ਵਾਲੀ ਤੀਜੀ ਪੀੜ੍ਹੀ ਸ਼ਾਇਦ ਇਹ ਸੋਚਿਆ ਕਰੇ ਵੀ ਇਸ ਤਰ੍ਹਾਂ ਦਾ ਐਡਾ ਵੱਡਾ ਜਾਨਵਰ ਵੀ ਹੁੰਦਾ ਸੀ ਇੱਕ, ਜਿਹੜਾ ਇਸ ਤਰ੍ਹਾਂ ਖੇਤੀ ਕਰਦਾ ਸੀ ਜਾਂ ਇਸ ਤਰ੍ਹਾਂ ਦੀਆਂ ਬੀਜ, ਮਤਲਬ ਬੀਜ ਬੀਜਦਾ ਸੀ। ਬਾਪੂ ਜੀ ਨਾਲ ਸਾਂਝ ਵੀ ਪਾਉਂਦੇ ਆ ਔਰ ਉਹਨਾਂ ਨੂੰ ਪੁੱਛਦੇ ਆ ਕਿ ਉਹਨਾਂ ਦਾ ਇਹ ਕਿੰਨੇ ਟਾਈਮ ਦਾ ਪੇਸ਼ਾ ਹੈ, ਕਿੰਨੇ ਟਾਈਮ ਦਾ ਇਹ ਕਿੱਤਾ ਹੈਗਾ, ਕਦੋਂ ਤੋਂ ਉਹ ਜਿਹੜੀ ਉੱਠ ਨਾਲ ਖੇਤੀ ਕਰਦੇ ਆ ਰਹੇ, ਹਲ ਜੋਤਦੇ ਆ ਰਹੇ ਆ। ਇਹਨਾਂ ਸਾਰੀਆਂ ਗੱਲਾਂ ਦੀ ਸਾਂਝ ਪਾਉਂਦੇ ਆ ਆਪਾਂ। ਸੋ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਨਾਜਰ ਸਿੰਘ ਹੈ ਜੀ।
ਨਾਜਰ ਸਿੰਘ, pind ਮਾਈਸਰਖਾਨਾ।
ਹਾਂਜੀ।
ਅੱਛਾ, ਤੁਸੀਂ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਇਹਦੀ ਉੱਠ ਨਾਲ ਹੈ ਜਿਹੜੀ ਬਿਜਾਈ ਕਰਦੇ ਆ ਰਹੇ ਹੋ ਜਾਂ ਹਲ ਜੋਤਦੇ ਆ ਰਹੇ ਹੋ?
40 ਸਾਲ ਹੋ ਗਏ ਹੋਣਗੇ ਜੀ।
40 ਸਾਲ ਹੋ ਗਏ ਹਲ ਵਾਹੁੰਦਿਆਂ ਨੂੰ।
ਹਾਂਜੀ।
ਤੁਹਾਨੂੰ ਲੱਗਦਾ ਵੀ ਆਉਣ ਵਾਲੀਆਂ ਪੀੜ੍ਹੀਆਂ ਤੇ ਇਹ ਸਾਰੀਆਂ ਚੀਜ਼ਾਂ ਭੁੱਲ ਜਾਣਗੀਆਂ?
ਭੁੱਲੀਆਂ ਖੜੀਆਂ ਜੀ।
ਭੁੱਲੀਆਂ ਖੜੀਆਂ।
ਹਾਂ।
ਠੀਕ ਹੈ। ਤੇ ਤੁਸੀਂ ਇਹਦੇ ਤੋਂ ਫਿਰ ਆਪਦੇ ਘਰ ਦੀ ਕਬੀਲਦਾਰੀ ਚਲਾਉਂਦੇ ਹੋ ਜਾਣੀ?
ਹਾਂਜੀ, ਹਾਂਜੀ।
ਤੇ ਕਿੰਨੀ ਕੁ ਕਮਾਈ ਕਰ ਲੈਂਦੇ ਹੋ?
ਮੇਰਾ ਮਨ ਹੀ ਨਹੀਂ ਅੱਕਦਾ ਜੀ, ਮੈਂ ਦਿਹਾੜੀ ਜਾ ਕੇ ਉਹ ਨਹੀਂ ਹੁੰਦਾ।
ਜਾਣੀ ਅੱਕਦੇ ਨਹੀਂ ਤੁਸੀਂ?
ਹਾਂ।
ਤੇ ਅੱਜ ਦੀ ਜਨਰੇਸ਼ਨ ਤਾਂ ਬਹੁਤ ਕਾਹਲੀ ਪਈ ਹੋਈ ਹੈ, ਉਹਨਾਂ ਨੂੰ ਤਾਂ ਐਂ ਵੀ ਇੱਕ ਵੱਡਾ ਸਾਰਾ ਟਰੈਕਟਰ ਹੋਵੇ, ਕਿੱਲਿਆਂ ਦੇ ਕਿੱਲੇ ਜਿਹੜੇ ਸ਼ਾਮ ਤੱਕ ਵਾਹ ਦੇਣ ਉਹ, ਹੈਨਾ?
ਬੜੀ ਜੀ, ਬੜੀ ਬੜੀ। ਹਾਂ। ਉਹਨਾਂ ਨੇ ਉਹਦਾ ਇੰਨਾ ਕਾਹਲ ਦੇ ਮਾਰੇ ਨਾ ਮੂਹਰਲੇ ਟਾਇਰ ਵੀ ਉਹਨਾਂ ਨੇ ਦੂਜੇ ਚੜਾ ਲਏ।
ਹਾਂ ਹਾਂ, ਫੋਰ ਵੀਲਰ ਕਹਿੰਦੇ ਜਿਹਨਾਂ ਨੂੰ, ਹਨਾ, ਖਿਚਾਈ ਕਰਨ ਵਾਲੇ।
ਹਾਂ, ਹਾਂਜੀ
ਠੀਕ ਹੈ, ਤੇ ਤੁਸੀਂ ਉੱਠ ਨਾਲ ਹੀ ਗੁਜ਼ਾਰਾ ਕਰ ਰਹੇ ਹੋ।
ਹਾਂਜੀ
ਤਾਂ ਅੱਛਾ, ਇੱਕ ਗੱਲ ਹੋਰ ਦੱਸਿਓ ਵੀ ਕਦੇ ਕਿਸੇ ਜਵਾਕ ਨੂੰ ਸੁਹਾਗੀ ਤੇ ਝੂਟਾ ਦਵਾਇਆ?
ਹਾਂਜੀ, ਹਾਂਜੀ।
ਅੱਛਾ, ਅੱਗੇ ਕਹਿੰਦੇ ਬਜ਼ੁਰਗ ਨਾ ਇਹ ਕਰਦੇ ਹੁੰਦੇ ਸੀ ਕਿ ਵੀ ਸੁਹਾਗੀ ਤੇ ਚੜਾਉਂਦੇ ਸੀ, ਲੱਤਾਂ 'ਚ ਬਿਠਾ ਲੈਂਦੇ ਸੀ।
ਹਾਂ,
ਅਸਲ 'ਚ ਉਹ ਦੱਸਦੇ ਹੁੰਦੇ ਸੀ ਵੀ ਇੰਨੇ ਬੱਤਰ ਤੇ ਸੁਹਾਗੀ ਮਾਰਨੀ, ਇੰਨੇ ਤੇ ਬੀਜਣਾ, ਤਾਂ ਕਿ ਆਉਣ ਵਾਲੀ ਪੀੜ੍ਹੀ ਨੇ ਇਹੀ ਖੇਤੀ ਕਰਨੀ ਹੁੰਦੀ ਸੀ, ਹਨਾ?
ਹਾਂਜੀ
ਤੇ ਅਸੀਂ ਆਪਣੇ ਜਵਾਕਾਂ 'ਚੋਂ ਕੰਮ ਸੱਭਿਆਚਾਰ ਤਾਂ ਵਿਗਾੜ ਲਿਆ, ਮਤਲਬ ਕੰਮ ਤਾਂ ਲਾ ਹੀ ਨਹੀਂ ਰਹੇ ਜਵਾਕਾਂ ਨੂੰ।
ਹਾਂਜੀ, ਹਾਂ, ਬੜਾ ਜੀ ਬਰਾਬਰ ਨਾ ਜੀ।
ਅੱਛਾ, ਕਾਹਦੀ ਕਾਹਦੀ ਬਿਜਾਈ ਕਰ ਲੈਂਦੇ ਹੋ ਤੁਸੀਂ, ਮਤਲਬ ਕਿਵੇਂ ਕਿਵੇਂ ਕਰਦੇ ਹੋ?
ਇਹਦਾ ਜੀ ਮੈਂ ਬਾਜਰਾ ਬੀਜਣਾ, ਗੁਆਰਾ ਬੀਜਣਾ, ਨਰਮਾ ਬੀਜਣਾ, ਚਰੀ ਬੀਜਣਾ, ਮੱਕੀ ਬੀਜਣੀ ਹੈ।
ਹਾਂ,
ਇੱਕ ਝੋਨੇ ਤੋਂ ਬਿਨਾਂ ਕੁਛ ਹੀ ਬੀਜਾ ਜੀ।
ਤੁਸੀਂ ਦੋ ਪੌੜੀ ਨਾਲ ਬੀਜਦੇ ਹੋ ਜਾਣੀ ਇਹ?
ਹਾਂ, ਦੋ ਪੂਰੀ ਵੀ, ਇੱਕ ਇੱਕ ਪੂਰੀ ਵੀ ਹੈਗੀ ਹੈ, ਇੱਕ ਹਲ ਵੀ ਹੈਗਾ, ਦੂਜਾ ਲੱਕੜ ਦਾ, ਉਹਦੇ ਨਾਲ ਛੋਲੇ ਛੋਲੇ ਬੀਜਣੇ ਹੁਣ।
ਠੀਕ ਹੈ, ਨਹੀਂ ਪੁਰਾਣੇ ਸੰਦ ਵੀ ਸੰਭਾਲ ਕੇ ਰੱਖੇ ਹੋਏ ਆ।
ਹਾਂ ਹਾਂ, ਪਏ ਆ ਜੀ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ। ਅੱਛਾ, ਜਾਣੀ ਮਤਲਬ ਤੁਹਾਨੂੰ ਪੂਰਾ ਸਬਰ ਹੈ ਇਸ ਕੰਮ 'ਚ।
ਹਾਂਜੀ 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 ਹਾਂਜੀ
ਠੀਕ ਹੈ, ਕਿਉਂਕਿ ਅੱਜ ਕੱਲ੍ਹ ਲੋੜ ਸਬਰਾਂ ਦੇ ਫਲ ਦੀ ਹੈ ਨਾ, ਮਤਲਬ ਸਬਰ ਵੀ ਹੈ ਨਹੀਂ, ਹੈ ਨਾ?
ਹਾਂ, ਹਾਂਜੀ ਹਾਂਜੀ। ਪਸ਼ੂ ਆ ਜੀ ਸਾਡੇ ਕੋਲ ਤਿੰਨ ਚਾਰ, ਫਿਰ ਆਪਦੇ ਕੋਈ 5 ਕਨਾਲਾਂ ਜ਼ਮੀਨ ਆ, ਹਰਾ ਹੋਰਾ ਬੀਜ ਲਈਦਾ, ਮੌਜ ਨਾਲ ਬੜੀ ਗੱਡੀ ਭਰ ਲੈਣਾ ਜਦੋਂ ਵਾਧੂ ਹੋ ਜਾਂਦਾ।
ਜਾਣੀ ਬਿਨਾਂ ਤੇਲ ਮਚਾਏ ਤੋਂ, ਡੀਜ਼ਲ ਮਚਾਏ ਤੋਂ ਤੁਸੀਂ ਇਹਦੇ ਨਾਲ ਖੇਤੀ ਕਰ ਲੈਂਦੇ ਹੋ।
ਹਾਂ ਜੀ, ਬਿਨਾਂ, ਹਾਂ ਜੀ, ਖੇਤੀ ਕਰ ਲੈਂਦੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਜਿਵੇਂ ਲਿਹਾਜ਼ ਵਾਲੇ ਦੇ ਅਸੀਂ ਉੱਠ ਨਾਲ ਕਰਤਾ ਕੁਛ, ਉਹੋ ਜਿਹੇ ਤੋਂ ਟਰੈਕਟਰ ਨਾਲ ਕਰਾ ਲੈਂਦੇ ਆ, ਜਿਵੇਂ ਬੱਤ ਚੜ੍ਹਦੀ ਆ ਮਾੜੀ ਮੋਟੀ।
ਜਿਵੇਂ ਬੀੜੀ ਦੀ ਖੇਤੀ ਕਹਿੰਦੇ ਸੀ, ਹੈਨਾ?
ਹਾਂਜੀ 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 ਹਾਂਜੀ।
ਤੇ ਉਹ ਬੀੜੀ ਦੀ ਖੇਤੀ ਤਾਂ ਆਪਾਂ ਭੁੱਲ ਹੀ ਗਏ, ਸਾਡੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਭੁੱਲ ਜਾਣਗੇ ਮੈਨੂੰ ਲੱਗਦਾ।
ਹਾਂਜੀ, ਸਭ ਕੁਛ ਭੁੱਲੀ ਖੜੇ ਆ ਜੀ।
ਹਾਂ, ਬਿਲਕੁਲ ਬਿਲਕੁਲ।
ਅਸੀਂ ਤਾਂ ਜੀ ਪਹਿਲਾਂ ਮੈਂ ਛੋਟਾ ਜਿਹਾ ਹੁੰਦਾ ਉਦੋਂ ਮੇਰਾ ਚਾਚਾ ਹੁੰਦਾ ਸੀਗਾ, ਮੇਰੀ ਅੰਬੋ ਤੇ ਆਹ ਲਾਂਗਾ ਲੂੰਗਾ ਜਿਹਾ ਮੰਗਦੇ ਹੁੰਦੀ pind ਚੋਂ। ਉਹ ਮੈਨੂੰ ਫੜੇ ਤੇ ਚੜਾ ਲੈਂਦੇ, ਉੱਠ ਤੇ ਚੜਾ ਲੈਂਦੇ, ਕਹਿੰਦੇ ਹੱਕੀ ਫਿਰ ਫੜਾ ਜੋ ਬੰਨਿਆ ਹੁੰਦਾ ਉਹਦੇ ਮਗਰ ਝਾਟਾ ਨਾ ਬਣਾ ਕੇ।
ਹਾਂ, ਹਾਂਜੀ।
ਹੁਣ ਵਾਲਿਆਂ ਦਾ ਪਤਾ ਹੀ ਨਹੀਂ ਵਿਚਾਰਿਆਂ ਨੂੰ ਫੜਾ ਕੀ ਚੀਜ਼ ਹੁੰਦੀ ਸੀ।
ਫੜਾ ਕੀ ਚੀਜ਼ ਹੁੰਦੀ ਹੈ, ਹੁਣ ਵਾਲਿਆਂ ਨੂੰ ਮੈਨੂੰ ਲੱਗਦਾ ਬੀਂਡੀ ਦਾ ਵੀ ਨਹੀਂ ਪਤਾ, ਤੇ ਹੁਣ ਵਾਲਿਆਂ ਨੂੰ ਤੰਗੜ ਦਾ ਵੀ ਨਹੀਂ ਪਤਾ ਹੋਣਾ, ਹੈਨਾ?
ਹਾਂਜੀ ਹਾਂਜੀ। ਨਾ ਜੀ। ਹਾਂਜੀ ਹਾਂਜੀ, ਬਹੁਤ ਕੁਛ ਨਹੀਂ ਪਤਾ।
ਤੇ ਬੀਂਡੀ ਵੀ ਆਲਾ ਖਿੱਚਣ ਦਾ ਕੰਮ ਕਰਦੀ ਹੈ, ਹਾਲਾਂਕਿ ਅਸੀਂ ਉਹਦਾ ਨਾਂ ਟੋਚਨ ਰੱਖ ਲਿਆ, ਹੁਣ ਵਾਲੇ ਟੋਚਨ ਤਾਂ ਜਾਣਦੇ ਹੋਣਗੇ, ਬੀਂਡੀ ਨਹੀਂ ਜਾਣਦੇ।
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਿਲਕੁਲ ਸਿਆਣੀ ਗੱਲ ਕੀਤੀ ਹੈ ਤੁਸੀਂ। ਤੇ ਸਾਡੀਆਂ ਚੀਜ਼ਾਂ ਅਸੀਂ ਭੁੱਲ ਗਏ, ਸਾਡੇ ਜਵਾਕ ਤਾਂ ਇਹਨਾਂ ਚੀਜ਼ਾਂ ਨੂੰ।
ਭੁੱਲੇ ਖੜੇ ਆ ਜੀ ਵਿਚਾਰੇ। ਹਾਂ।
ਚਲੋ, ਬਹੁਤ ਖੁਸ਼ੀ ਹੋਈ ਬਾਪੂ ਜੀ ਮਿਲ ਕੇ ਤੁਹਾਨੂੰ। ਇਹ ਸਨ ਬਾਪੂ ਨਾਜਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਉਮਰ ਦਾ ਲੰਬਾ ਪੈਂਡਾ ਖੇਤੀ ਦੇ ਹਿੱਸੇ ਲੇਖੇ ਲਾਇਆ, ਨਾਲ ਨਾਲ ਖੇਤੀ ਵੀ ਕੀਤੀ, ਬੱਚੇ ਵੀ ਪਾਲੇ ਤੇ ਪੂਰੇ pind ਲਈ ਹਲ ਵੀ ਜੋਤਿਆ। ਤੇ ਨੌਜਵਾਨਾਂ ਨੂੰ ਇਹੋ ਜਿਹੇ ਬਜ਼ੁਰਗਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਆਪਣੀ ਗੈਰ ਰਸਮੀ ਗੱਲਬਾਤ ਦੇ ਵਿੱਚ ਬਾਪੂ ਨਾਜਰ ਸਿੰਘ ਨੇ ਇਹ ਵੀ ਦੱਸਿਆ ਕਿ ਉਹਦੇ ਦੋ ਉੱਠ ਚਲੇ ਜਾਣ ਦੇ ਬਾਵਜੂਦ ਵੀ, ਪਿਛਲੇ 40 ਸਾਲਾਂ ਤੋਂ ਬਹੁਤ ਉਤਰਾਅ ਚੜ੍ਹਾਅ ਦੇਖਣ ਦੇ ਬਾਵਜੂਦ ਵੀ ਉਹਨੇ ਉੱਠ ਦੀ ਖੇਤੀ ਅਜੇ ਵੀ ਉੱਠ ਨਾਲ ਕਰਨੀ ਨਹੀਂ ਛੱਡੀ। ਵੀਡੀਓ ਚੰਗੀ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।